आज दिल्ली में बीजेपी की प्रचंड जीत होने पर मानसा में बीजेपी नेता मनीष बब्बी ने अपने साथियों के साथ अनाज मंडी मानसा में लड्डू बांटे। बीजेपी पार्टी की दिल्ली में प्रचंड जीत होने पर खुशी मनाई। उन्होंने कहा कि पिछले सत्ताईस साल के बाद दिल्ली में बीजेपी पार्टी की प्रचंड जीत हुई है। मनीष बब्बी प्रधान ने कहा कि इसी प्रकार दो हज़ार सत्ताईस के विधानसभा चुनाव में पंजाब के लोग बीजेपी को बड़ी लीड के साथ जिताएंगे। आइए सुनाते हैं कि मनीष बब्बी और उनके साथियों ने क्या कहा।
नरेंद्र भाई मोदी की जिंदाबाद, जिंदाबाद, जिंदाबाद।
ਸਾਲਾਂ ਬਾਅਦ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਹੈਗਾ ਉੱਥੇ ਸੱਚਾਈ ਦੀ ਜਿੱਤ ਹੋਈ ਹੈ ਤੇ ਜਿਹੜਾ ਝੂਠ ਦਾ ਪਲਿੱਦਾ, ਜਿਹੜਾ ਕਿ ਇੱਕ ਅੰਨਾ ਹਜ਼ਾਰੇ ਦੇ ਇਕੱਠ ਚੋਂ ਨਿਕਲਿਆ ਹੋਇਆ ਜਿਹੜਾ ਕੇਜਰੀਵਾਲ ਸੀ, ਜਿਹਨੇ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਝੂਠ ਬੋਲਦਾ ਰਿਹਾ, ਜਿਹਦੇ ਦਿੱਲੀ ਝੂਠ ਬੋਲਣ ਦੇ ਕਾਰਨ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਝੂਠ ਬੋਲ ਕੇ ਸਰਕਾਰ ਬਣਾਈ। ਲੇਕਿਨ ਹੁਣ ਜਿਹੜੇ ਪੰਜਾਬ ਦੇ ਵਿੱਚ ਵਾਅਦੇ ਕੀਤੇ ਸੀ, ਉਹੀ ਵਾਅਦੇ ਜਾ ਕੇ ਦਿੱਲੀ ਦੇ ਲੋਕਾਂ ਨੂੰ ਕਹਿਣ ਲੱਗ ਗਿਆ, ਅਸੀਂ ਪੰਜਾਬ 'ਚ ਇਹ ਕਰਤਾ, ਉਹ ਕਰਤਾ। ਲੇਕਿਨ ਪੰਜਾਬ ਦੇ ਲੋਕਾਂ ਨੇ ਤੇ ਦਿੱਲੀ ਦੇ ਵਿੱਚ ਵੱਸਦੇ ਜਿਹੜੇ ਪੰਜਾਬ ਦੇ ਲੋਕ ਸੀ, ਉਹਨਾਂ ਨੇ ਦੱਸਤਾ ਵੀ ਪੰਜਾਬ ਦੇ ਵਿੱਚ ਵੀ ਕੁਝ ਨਹੀਂ ਕੀਤਾ, ਲੁੱਟ ਕੇ ਖਾ ਗਏ ਪੰਜਾਬ 'ਚ। ਤੇ ਦਿੱਲੀ ਦੇ ਲੋਕਾਂ ਨੇ ਮਤਲਬ ਡਬਲ ਇੰਜਨ ਦੀ ਸਰਕਾਰ ਜਿਹੜੀ ਹੈਗੀ ਹੈ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਹੈ, ਅਸੀਂ ਦਿੱਲੀ ਦੇ ਲੋਕਾਂ ਨੂੰ ਵਧਾਈ ਦਿੰਦੇ ਹਾਂ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਆ ਉਹਨੂੰ ਵਧਾਈ ਦਿੰਦੇ ਹਾਂ। ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਅਗਰ ਹੁਣ ਆਪਾਂ ਪੰਜਾਬ ਦੀ ਤਰੱਕੀ ਚਾਹੁੰਦੇ ਆ, ਸਾਰਿਆਂ ਨੂੰ ਆਪਾਂ ਨੂੰ ਰਲ ਮਿਲ ਕੇ ਹੰਭਲਾ ਮਾਰਨਾ ਪਊ। ਪੰਜਾਬ ਦੇ ਵਿੱਚ ਵੀ ਜਿਹੜੀ ਹੈਗੀ ਹੈ ਡਬਲ ਇੰਜਨ ਦੀ ਸਰਕਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਿਆਉਣੀ ਪਊ।
ਪੰਜਾਬ ਦੇ
ਪੰਜਾਬ ਦੇ ਵਿੱਚ ਜੀ ਦੇਖੋ, ਲੋਕਾਂ ਦਾ ਅੱਜ ਹੀ ਰੁਝਾਨ ਆਉਣ ਲੱਗ ਗਿਆ ਵੀ ਆਪਣਾ ਦਿੱਲੀ ਤਾਂ ਜਿੱਤ ਲਈ, ਹੁਣ ਪੰਜਾਬ ਬਾਕੀ ਹੈ। ਹੁਣ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਹੈ ਵੀ ਜੋ ਪੰਜਾਬ ਦੇ ਹਾਲਾਤ ਨੇ, ਪੰਜਾਬ ਦੇ ਸਿਰ ਕਿੰਨਾ ਮਤਲਬ ਕਰਜ਼ਾ ਹੈ ਜਾਂ ਪੰਜਾਬ ਦੇ ਵਿੱਚ ਕਿੰਨਾ ਭ੍ਰਿਸ਼ਟਾਚਾਰ ਹੈ, ਪੰਜਾਬ ਦੇ ਵਿੱਚ ਕਿੰਨਾ ਨਸ਼ਾ ਹੈ, ਆਮ ਆਦਮੀ ਪਾਰਟੀ ਜਿਹੜੀਆਂ ਸ਼ਰਤਾਂ ਦੇ ਲੋਕਾਂ ਨੇ ਬਾਨਵੇਂ ਸੀਟਾਂ ਇਹਨਾਂ ਨੂੰ ਦੇ ਕੇ ਬਣਾਇਆ ਸੀ, ਉਹ ਸਾਰੀਆਂ ਉਹਨਾਂ ਤੇ ਫੇਲ ਹੋ ਗਈ ਆਮ ਆਦਮੀ ਪਾਰਟੀ। ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਅਗਰ ਪੰਜਾਬ ਨੂੰ ਇਸ ਮਤਲਬ ਦਲਦਲ ਦੇ ਵਿੱਚੋਂ ਕੱਢਣਾ ਹੈ ਤਾਂ ਆਪਾਂ ਨੂੰ ਡਬਲ ਇੰਜਨ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਉਣੀ ਪੈਣੀ ਹੈ। ਬਜ਼ੁਰਗ ਦੱਸ ਰਹੇ ਨੇ ਵੀ ਜਦੋਂ ਇਹ ਸਰਕਾਰ ਇੱਥੇ ਦੋ ਆਪਣਾ ਬਣੀ ਤਿੰਨ ਕੁ ਸਾਲ ਪਹਿਲਾਂ, ਉਸ ਤੋਂ ਬਾਅਦ ਸੈਂਕੜੇ ਹੀ ਬੰਦਿਆਂ ਨੂੰ ਜਿਹੜਾ ਹੈਗਾ ਫਰੋਤੀਆਂ ਦੇ, ਲੁੱਟਾਂ ਖੋਹਾਂ ਦੇ, ਚੋਰੀਆਂ ਦੇ, ਸਭ ਤੋਂ ਵੱਧ ਜਿਹੜੇ ਕਰਪਸ਼ਨ ਦੇ ਕੇਸ ਪੰਜਾਬ ਦੇ ਵਿੱਚ ਪਿਛਲੇ ਢਾਈ ਸਾਲ
ਕੋਈ ਲੱਗੀ ਨਹੀਂ ਜੋ ਇੰਡਸਟਰੀ ਲੱਗੀ।
ਵਿਨੋਦ ਜੀ, ਬੀਜੇਪੀ ਸਰਕਾਰ ਦਿੱਲੀ ਦੇ ਵਿੱਚ ਬਣੀ ਹੈ, ਕੀ ਕਹਿਣਾ ਚਾਹੋਗੇ?
ਬੀਜੇਪੀ ਦੀ ਸਰਕਾਰ ਜੋ ਅੱਛਾਈ ਦੀ ਮੋਦੀ ਸਰਕਾਰ ਦੀ ਨੀਤੀਆਂ ਸੀਗੀਆਂ, ਡਬਲ ਇੰਜਨ ਸਰਕਾਰ 'ਚ ਆ ਦੇਸ਼ 'ਚ ਲੋਕਾਂ ਨੇ ਦੇਖਿਆ, ਸੋਚਿਆ ਕਿ ਇੱਥੇ ਡਬਲ ਇੰਜਨ ਦੀ ਸਰਕਾਰ ਹੋਵੇ ਤਾਂ ਦਿੱਲੀ ਤੇ ਦੇਸ਼ ਦਾ ਭਲਾ ਹੋ ਸਕਦਾ ਹੈ। ਉਹ ਗੱਪ ਤੋਂ ਲੋਕਾਂ ਨੂੰ ਛੁਟਕਾਰਾ ਦਵਾਤਾ, ਆਪਦਾ ਤੋਂ ਛੁਟਕਾਰਾ ਦਵਾਇਆ। ਮੋਦੀ ਜੀ ਨੇ ਜੋ ਕਿਹਾ ਕਿ ਹੁਣ ਆਪਦਾ ਨੂੰ ਬਾਏ ਬਾਏ ਕਰੋ ਤੇ ਦਿੱਲੀ 'ਚ ਡਬਲ ਇੰਜਨ ਦੀ ਸਰਕਾਰ ਲਿਆਓ, ਮੋਦੀ ਦੇ ਵਿਸ਼ਵਾਸ ਤੇ ਇਹ ਜਿੱਤ ਹੋਈ ਹੈ। ਪਹਿਲਾਂ ਨਾਲੋਂ ਅਸੀਂ ਜਿੱਤ ਨਾਲ ਸਾਨੂੰ ਬੀਜੇਪੀ ਦੇ ਵਰਕਰਾਂ ਤੇ ਸ਼ਹਿਰ ਵਾਸੀਆਂ 'ਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਇਸ ਨਾਲ ਲੋਕਾਂ ਨੂੰ ਹੌਸਲਾ ਹੋਇਆ ਹੈ ਕਿ ਅਸੀਂ ਆਪਦਾ ਤੋਂ ਛੁਟਕਾਰਾ ਪਾ ਸਕਦੇ ਹਾਂ, ਇਹਨਾਂ ਦੇ ਗੱਪਾਂ ਤੋਂ ਛੁਟਕਾਰਾ ਪਾ ਸਕਦੇ ਹਾਂ, ਇਹਨਾਂ ਦੇ ਭ੍ਰਿਸ਼ਟਾਚਾਰ ਤੋਂ ਛੁਟਕਾਰਾ ਪਾ ਸਕਦੇ ਹਾਂ। ਜੋ ਇਹਨਾਂ ਨੇ ਇੰਡਸਟਰੀ ਦਾ ਕਿਹਾ ਸੀ ਅਸੀਂ ਵਧਾਵਾਂਗੇ, ਰੋਜ਼ਗਾਰ ਦੇਵਾਂਗੇ, ਉਹ ਕੋਰੇ ਝੂਠੇ ਵਾਅਦੇ ਸਿਰਫ ਵਾਅਦੇ ਰਹਿ ਗਏ। ਇਹਨਾਂ ਨੇ ਕਾਗਜ਼ਾਂ 'ਚ ਹੀ ਸਭ ਕੁਝ ਕੀਤਾ ਹੈ, ਨਾ ਇਹਨਾਂ ਨੇ ਕੋਰਟਾਂ ਦੀਆਂ ਹੁਕਮਾਂ ਦੀਆਂ ਉਲੰਘਣਾ ਕੀਤੀਆਂ ਨੇ। ਆਪਦਾ ਚਿਹਰਾ ਮੀਡੀਆ ਮੂਹਰੇ ਤੇ ਇਹ ਐਡਵਰਟਾਈਜ਼ਮੈਂਟ ਦੇ ਕੇ ਚਮਕਾਇਆ ਹੈ, ਜਦਕਿ ਇੰਡਸਟਰੀ ਨਾ ਤਾਂ ਇਹਨਾਂ ਨੇ ਹਸਪਤਾਲਾਂ ਦਾ ਵਿਕਾਸ ਕੀਤਾ ਹੈ, ਨਾ ਸਕੂਲਾਂ ਦਾ ਵਿਕਾਸ ਕੀਤਾ ਹੈ। ਵਿਕਾਸ ਸਿਰਫ ਆਪਦੀ ਫੋਟੋ ਚਮਕਾਉਣ ਦਾ ਕੀਤਾ ਹੈ, ਆਪਦਾ ਕੀਤਾ ਹੈ। ਇੰਡਸਟਰੀ ਦਾ ਪਲਾਨ ਹੋ ਰਿਹਾ ਹੈ, ਮਜ਼ਦੂਰਾਂ ਦਾ ਪਲਾਨ ਹੋ ਰਿਹਾ ਹੈ। ਪੰਜਾਬ 'ਚ ਹਾਲਾਤ ਵਧੀਆ ਨਹੀਂ ਹੈ। ਬੀਜੇਪੀ ਦੀ ਸਰਕਾਰ ਅਸੀਂ ਉਮੀਦ ਕਰਦੇ ਹਾਂ ਆਉਣ ਵਾਲੀ ਆਊਗੀ।